ਜਿਹੜਾ ਹੈਗਾ ਤੁਸੀਂ ਉੱਥੇ ਲਾ ਦਿੰਦੇ ਯਾਰ, ਫਿਰ ਪਲੱਸ 2 ਪਾਸ ਆ ਨਾ, ਪਹਿਲੀ ਤਾਂ ਇਹੀ ਤੁਹਾਨੂੰ ਅਪਰੂਵਲ ਚਾਹੀਦੀ ਆ ਨਾ ਵੀ ਮਹਿਕਮਾ ਮੰਨ ਗਿਆ ਫਿਰ ਜੋ।
ਉਹ ਪ੍ਰਸ਼ਾਸਨ ਗੱਲ ਕਰਨ ਡਿਆ ਯਾਰ।
ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ, ਮੁੱਖ ਮੰਤਰੀ ਪੰਜਾਬ ਮੁਰਦਾਬਾਦ, ਟਰਾਂਸਪੋਰਟ ਮੰਤਰੀ ਮੁਰਦਾਬਾਦ, ਡਾਇਰੈਕਟਰ ਸਟੇਟ ਟਰਾਂਸਪੋਰਟ ਮੁਰਦਾਬਾਦ, ਡਾਇਰੈਕਟਰ ਸੈਕਟਰੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ, ਭ੍ਰਿਸ਼ਟ ਮੈਨੇਜਮੈਂਟ ਮੁਰਦਾਬਾਦ, ਧੱਕੇਸ਼ਾਹੀ ਕਰਨ ਸਰਕਾਰ ਮੁਰਦਾਬਾਦ, ਧੱਕੇਸ਼ਾਹੀ ਸਰਕਾਰਾਂ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਆਉਂਦੇ ਆ, ਅਸੀਂ ਆਪਣਾ ਪ੍ਰੋਸੈਸ ਪੂਰਾ ਕਰਾਂਗੇ। ਸਾਡਾ ਰੋਡ ਪਈ, ਅਸੀਂ ਰੋਡ ਜਾਮ ਵੀ ਕਰਾਂਗੇ, ਸਾਰਾ ਕੁਝ ਕਰਾਂਗੇ। ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਇਹ ਕੰਮ ਚੱਲੂਗਾ। ਬਾਕੀ ਮੈਂ ਪੁਲਿਸ ਵਾਲੇ ਵੀਰਾਂ ਨੂੰ ਇਹ ਬੇਨਤੀ ਕਰਦਾ ਵੀ ਇਹ ਕੰਮ ਨੂੰ ਵਧਾਓ ਨਾ, ਇਹ ਸਾਡਾ ਕੋਈ ਨਾ ਕੋਈ ਮਸਲਾ ਹੱਲ ਕਰਾ ਦਿਓ।
ਅੱਛਾ, ਤੁਹਾਨੂੰ ਡੱਕਣ ਦੀ
ਜੇ ਤੁਸੀਂ ਕੰਮ ਵਧਾਉਣਾ ਵਾ ਤੇ ਫਿਰ ਵੀ ਅਸੀਂ ਤਿਆਰ ਵਾ, ਅਸੀਂ ਪਿੱਛੇ ਨਹੀਂ ਪਵਾਂਗੇ, ਸਾਰਾ ਕੰਮ ਹੋਊਗਾ।
ਬਾਜੀ ਬੈਰੀਕੇਡ, ਬਾਜੀ ਬੈਰੀਕੇਡ ਲਗਾ ਕੇ।
ਪੂਰਾ ਪੰਜਾਬ ਬੰਦ ਵਾ ਤੇ ਇਹ ਜ਼ਿਆਦਾ ਕੰਮ ਨਾ ਖਰਾਬ ਕਰੋ, ਜਿੱਥੋਂ ਤੱਕ ਹੈਗਾ ਸਾਡਾ ਇਨਸਾਫ ਕਰੋ। ਅੱਜ 3 ਦਿਨ ਹੋ ਗਏ, ਇੱਕ ਬੰਦੇ ਸਾਡੇ ਡਰਾਈਵਰ ਦੀ ਸ਼ਰੇਆਮ ਵਿਚਾਰੇ ਚੱਲਦੇ ਰੋਡ ਦੇ ਉੱਤੇ ਉਹਦੀ ਕਤਲ ਕੀਤਾ ਗਿਆ ਵਾ, ਉਹਦੇ ਪਿੱਛੇ ਨਹੀਂ ਕੋਈ ਗੱਲ ਕਰਦੇ ਆ। ਟਰਾਂਸਪੋਰਟ ਮੰਤਰੀ ਬੈਠਾ, ਮੁੱਖ ਮੰਤਰੀ ਤੱਕ ਵੀ ਸਾਰੇ ਚੁੱਪ ਬੈਠੇ ਆ। ਅਸੀਂ ਇਹ
ਤੇ ਹੈ ਜੀ, ਜਿਹੜਾ ਅੱਜ ਮੁਲਾਜ਼ਮ ਜਿਹੜਾ ਚਲੇ ਗਿਆ ਸਾਡਾ, ਉਹਦਾ ਤੇ ਕੋਈ ਹੱਲ ਨਹੀਂ ਹੈ ਜੀ। ਇਹ ਕੇਸ ਉਹਨਾਂ ਸਾਰਿਆਂ ਕੇਸਾਂ ਨਾਲੋਂ ਵੱਖਰਾ।
ਹਾਂਜੀ ਭਾਜੀ, ਕੀ ਗੱਲਬਾਤ ਕੀ ਹੋ ਰਹੀ ਹੈ ਥੋੜਾ?
ਅੱਛਾ, ਕੀ ਕੁਝ ਅਫਸਰ ਕੀ ਕਹਿ ਰਹੇ ਨੇ, ਕੀ ਕਹਿ ਰਹੇ ਨੇ?